ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਦਾਸ ਭਾਈ ਧਰਮਵੀਰ ਸਿੰਘ ਖਾਲਸਾ ਘਰਾਂਗਣੇ ਵਾਲਿਆਂ ਵੱਲੋਂ ਬੁਲਾਈ ਗੁਰਫਤਿਹ ਪ੍ਰਵਾਨ ਹੋਵੇ। ਆਪ ਜੀ ਨੂੰ ਪਤਾ ਹੈ ਕਿ ਅਸੀਂ ਕਾਫੀ ਸਮੇਂ ਤੋਂ ਪਰਮੇਸ਼ਰ ਦਵਾਰ ਗੁਰਮਤਿ ਪ੍ਰਚਾਰ ਸੇਵਾ ਮਿਸ਼ਨ ਦੇ ਨਾਲ ਜੁੜ ਕੇ ਪ੍ਰਚਾਰ ਦੀ ਸੇਵਾ ਨਿਭਾ ਰਹੇ ਸੀ, ਪਰ ਮੈਂ ਹੁਣ ਕਿਉਂਕਿ ਕਈ ਗੁਰਮੁਖ ਪਿਆਰੇ ਵੀਰ ਸਾਡੇ ਜਿਹੜੇ ਆ, ਉਹ ਤਰ੍ਹਾਂ ਤਰ੍ਹਾਂ ਦੇ ਸਾਨੂੰ ਸਵਾਲ ਪੁੱਛਦੇ ਆ ਵੀ ਹੁਣ ਤੁਸੀਂ ਕਿਉਂ ਨਹੀਂ ਪਰਮੇਸ਼ਰ ਦਵਾਰ ਆਉਂਦੇ, ਹੁਣ ਤੁਸੀਂ ਕਿਉਂ ਨਹੀਂ ਜੋ ਦਲ ਦੇ ਸਮਾਗਮ ਨੇ ਉਹ ਕਿਉਂ ਨਹੀਂ ਸੇਵਾ ਨਿਭਾ ਰਹੇ। ਮੈਂ ਇਹ ਗੱਲ ਸੰਗਤ ਦੇ ਵਿੱਚ ਜੋ ਹੈ ਦੱਸ ਦੇਣੀ ਚਾਹੁੰਦਾ ਕਿ ਪਰਮੇਸ਼ਰ ਦਵਾਰ ਵੱਲੋਂ ਮੈਂ ਛੁੱਟੀ ਲੈ ਲਈ ਹੈ। ਹੁਣ ਅਸੀਂ ਜਿਵੇਂ ਪਹਿਲਾਂ ਵੀ ਅਸੀਂ ਨਿਰਪੱਖ ਤੌਰ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦਾ ਪ੍ਰਚਾਰ ਜੋ ਤਕਰੀਬਨ ਬਾਰਾਂ ਸਾਲਾਂ ਤੋਂ ਲੈ ਕੇ ਲਗਾਤਾਰ ਅਸੀਂ ਸੇਵਾ ਨਿਭਾ ਰਹੇ ਸੀ, ਅੱਜ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਗ੍ਹਾ ਜਗ੍ਹਾ ਤੇ ਵੱਖੋ ਵੱਖਰੇ ਨਗਰਾਂ, ਪਿੰਡਾਂ, ਸ਼ਹਿਰਾਂ ਦੇ ਵਿੱਚ ਗੁਰਮਤਿ ਦੇ ਪ੍ਰਚਾਰ ਦੀ ਸੇਵਾ ਦਾਸ ਤੋਂ ਲੈ ਰਹੇ ਹਨ। ਪਰ ਮੈਂ ਇਹੋ ਹੀ ਗੱਲ ਸੰਗਤ ਦੇ ਵਿੱਚ ਬੇਨਤੀ ਕਰਨੀ ਕਰਨੀ ਚਾਹੁੰਦਾ ਕਿ ਸਾਰੀਆਂ ਸੰਪਰਦਾਵਾਂ, ਸਾਰੀਆਂ ਜਥੇਬੰਦੀਆਂ ਦਾ ਅਸੀਂ ਦਿਲੋਂ ਸਤਿਕਾਰ ਕਰਦੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਜੋ ਸਮਰਪਿਤ ਹੋ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸਮਰਪਿਤ ਹੋ ਕੇ ਅਸੀਂ ਨਿਰਪੱਖ ਤੌਰ ਤੇ ਸਮਾਜ ਦੇ ਵਿੱਚ ਜੋ ਹੈ ਗੁਰਮਤਿ ਪ੍ਰਚਾਰ ਨੂੰ ਲੈ ਕੇ ਤੁਰੇ ਹੋਏ ਹਾਂ। ਇਹੀ ਪ੍ਰਚਾਰ ਦੀ ਸੇਵਾ ਸਤਿਗੁਰ ਸੱਚੇ ਪਾਤਸ਼ਾਹ ਦਾਸ ਤੋਂ ਲੈਂਦੇ ਰਹਿਣ। ਇੰਨੀ ਕੁ ਬੇਨਤੀ ਸੰਗਤ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।